ਉਧਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ SriFatehgarhSahib ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦਾ ਅੱਜ ਦੂਸਰਾ ਦਿਨ ਹੈ। ਦੂਜੇ ਦਿਨ ਵੀ ਸੰਗਤ ਵੱਡੇ ਪੱਧਰ ਤੇ ਵੱਡੀ ਗਿਣਤੀ ਦੇ ਵਿੱਚ ਗੁਰੂ ਘਰ ਪਹੁੰਚੀ ਹੋਈ ਹੈ। ਗੁਰਦੁਆਰਾ SriFatehgarhSahib ਦੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਅਤੇ ਹੋਰ ਵੀ ਕਈ ਧਾਰਮਿਕ ਸਥਾਨ ਨੇ ਜਿੱਥੇ ਕਿ ਸੰਗਤ ਪਹੁੰਚੀ ਹੋਈ ਹੈ, ਨਤਮਸਤਕ ਹੋ ਰਹੀ ਹੈ। ਮਹਾਨ ਯੋਧਿਆਂ ਨੂੰ, ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਗਹਿਰੀ ਧੁੰਦ ਦੇ ਬਾਵਜੂਦ ਸੰਗਤ ਜੋ ਹੈ ਗੁਰੂ ਘਰ ਪਹੁੰਚ ਰਹੀ ਹੈ ਔਰ ਇਸ ਮੌਕੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕੀਤਾ ਜਾ ਰਿਹਾ ਹੈ। ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕੀਤਾ ਜਾ ਰਿਹਾ ਹੈ ਸੰਗਤ ਦੇ ਵੱਲੋਂ। ਲਗਾਤਾਰ ਸ਼ਹੀਦੀ ਜੋੜ ਮੇਲ ਦੇ ਅਖੀਰਲੇ ਦਿਨ ਤੱਕ ਇਸੇ ਤਰ੍ਹਾਂ ਦੇ ਨਾਲ ਵਿਸ਼ਾਲ ਨਗਰ ਕੀਰਤਨ ਜੋ ਆਰੰਭ ਹੋਏ ਨੇ, ਉਹਨਾਂ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਜਾਏਗੀ।
ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ, ਜਿੱਥੇ ਨਿੱਕੀਆਂ ਜਿੰਦਾਂ ਵੱਡਾ ਸਾਕਾ ਵਾਪਰਿਆ, ਉੱਥੇ ਹੀ ਸ਼ਹੀਦੀ ਜੋੜ ਮੇਲ ਆਯੋਜਿਤ ਕੀਤਾ ਜਾਂਦਾ ਤੇ ਅੱਜ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ 3 ਰੋਜ਼ਾ ਸ਼ਹੀਦੀ ਜੋੜ ਮੇਲ ਦਾ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਵੀ ਸੰਗਤਾਂ ਗੁਰਦੁਆਰਾ SriFatehgarhSahib ਵਿਖੇ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਜਾ ਰਹੀਆਂ ਹਨ। ਜਿੱਥੇ ਅੱਜ ਦੂਸਰੇ ਦਿਨ ਸੰਗਤਾਂ ਨਤਮਸਤਕ ਹੋਣ ਜਾ ਰਹੀਆਂ ਨੇ, ਉੱਥੇ ਤਕਰੀਬਨ 2 ਹਫ਼ਤਿਆਂ ਤੋਂ ਇਸੇ ਤਰ੍ਹਾਂ ਸੰਗਤਾਂ ਦਾ ਸੈਲਾਬ ਵੱਡੀ ਗਿਣਤੀ ਵਿੱਚ ਜੋ ਸ਼ਰਧਾ ਦਾ ਸੈਲਾਬ ਆ ਦੇਖਣ ਨੂੰ ਮਿਲ ਰਿਹਾ ਹੈ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਫਤਿਹਗੜ੍ਹ ਸਾਹਿਬ ਪਹੁੰਚ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕਰਦੀਆਂ ਹਨ। ਸੋ ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰ ਨਤਮਸਤਕ ਹੁੰਦੀਆਂ ਨੇ, ਉੱਥੇ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਸੇਵਾਦਾਰ ਵੀ ਨੇ ਜੋ ਸੇਵਾ ਕਰਦੇ ਨੇ ਗੁਰੂ ਘਰ ਦੇ ਵਿੱਚ ਆ ਕੇ। ਕੀ ਕੀ ਇਹਨਾਂ ਵੱਲੋਂ ਡਿਊਟੀ ਨਿਭਾਈ ਜਾਂਦੀ ਹੈ? ਹਾਂਜੀ ਬਾਈ ਜੀ, ਕੀ ਕੀ ਡਿਊਟੀ ਨਿਭਾਈ ਜਾਂਦੀ ਹੈ ਸੇਵਾ ਦੇ ਤੌਰ ਤੇ?
ਜੋ ਮਹਾਰਾਜ ਲਾਉਂਦਾ ਹੀ ਹੁਕਮ।
ਇੱਥੇ ਫਤਿਹਗੜ੍ਹ ਸਾਹਿਬ
ਹਾਂਜੀ, ਜੋ ਜੋ ਸੇਵਾ ਮਹਾਰਾਜ ਲਾਉਂਦੇ ਨੇ ਫਿਰ ਉਹੀ ਕਰ ਲਈਦੀ ਹੈ, ਕੋਈ ਜਵਾਬ ਨਹੀਂ ਕੋਈ ਆਪਣਾ।
ਨੌਜਵਾਨਾਂ ਵੱਲੋਂ ਡਿਊਟੀ ਵੀ ਕੀਤੀ ਜਾਂਦੀ ਹੈ। ਹਾਂਜੀ ਬਾਈ ਜੀ, ਕਿਹੜਾ ਆਪਣਾ ਤੁਹਾਡਾ ਜੱਥਾ ਤੇ ਕੀ ਕੀ ਸੇਵਾ?
ਆਪਣੀ ਕੜਾਹ ਪ੍ਰਸ਼ਾਦ ਦੀ ਸੇਵਾ ਵਾਹਿਗੁਰੂ ਜੀ। ਇੱਥੇ ਆਪਾਂ ਸੇਵਾ 2:30 ਵਜੇ ਸਟਾਰਟ ਹੋ ਜਾਂਦੀ ਹੈ ਜੀ ਆਪਣੀ ਜੀ। 2:30 ਵਜੇ ਤੋਂ ਸੇਵਾ ਕਰਨ ਲੱਗ ਜਾਂਦੇ, ਜੋ ਵੀ ਮਹਾਰਾਜ ਸੇਵਾ ਦਿੰਦੇ ਆ, ਝਾੜੂ ਦੀ, ਪੋਚੇ ਦੀ, ਆਪਾਂ ਹੱਥ ਜੋੜ ਕੇ ਕਰੀਦੀ ਹੈ ਜੀ।
ਹਰੇਕ ਸਾਲ ਸੇਵਾ ਕਰਦੇ ਹੋ?
ਹਾਂਜੀ ਵਾਹਿਗੁਰੂ ਜੀ, ਹਰੇਕ ਸਾਲ ਜੀ। ਆਪਾਂ ਪਿਛਲੇ 10 ਸਾਲਾਂ ਤੋਂ ਉਰੀ ਸੇਵਾ ਕਰ ਰਹੇ ਹਾਂ ਜੀ, ਛੋਟਾ ਜਿਹਾ ਹੁੰਦਾ ਹੀ ਇੱਥੇ ਆਉਂਦੇ ਹਾਂ ਜੀ।
ਸੋ ਸੰਗਤਾਂ ਦੇ ਵਿੱਚ ਸ਼ਰਧਾ ਦਾ ਵੀ ਤੁਸੀਂ ਦੇਖ ਸਕਦੇ ਹੋ ਕੋਈ ਘਾਟਾ ਨਹੀਂ ਦੇਖਣ ਨੂੰ ਮਿਲ ਰਿਹਾ। ਤੜਕੇ 2:30 ਵਜੇ ਤੋਂ ਸੰਗਤਾਂ ਇਸੇ ਸਥਾਨ ਤੇ ਪਹੁੰਚ ਜਾਂਦੀਆਂ ਹਨ ਤੇ ਨਿਰੰਤਰ ਦਿਨ ਰਾਤ ਸੇਵਾ ਦੇ ਵਿੱਚ ਲੀਨ ਲੱਗਦੀਆਂ ਹਨ। ਸੋ ਸ਼ਹੀਦੀ ਜੋੜ ਮੇਲ ਦਾ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਣ ਜਾ ਰਿਹਾ ਤੇ ਸ਼ਹੀਦੀ ਜੋੜ ਮੇਲ ਦੇ ਤੀਸਰੇ ਦਿਨ ਇਸੇ ਪਵਿੱਤਰ ਸਥਾਨ ਗੁਰਦੁਆਰਾ SriFatehgarhSahib ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ, ਜੋ ਤਕਰੀਬਨ 1.5 ਕਿਲੋਮੀਟਰ ਦਾ ਰਸਤਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਪਹੁੰਚੇਗਾ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੱਖ ਕੌਮ ਨੂੰ ਆਪਣਾ ਸੰਦੇਸ਼ ਦੇਣਗੇ। Jagdev Singh, Daily Post Punjab Haryana Himachal, Fatehgarh Sahib.